ਬਈ ਮੁੰਡਿਆਂ ਰੱਖੀ ਕੁੜੀਆਂ ਗੁੱਤ ਕਟਾਈ ਏ, ਮੁੰਡਿਆਂ ਰੱਖੀ ਕੁੜੀਆਂ ਗੁੱਤ ਕਟਾਈ ਏ। ਓ ਮੰਨੋ ਜਾਂ ਨਾ ਮੰਨੋ ਇਹ ਸੱਚਾਈ ਏ, ਓ ਮੰਨੋ ਜਾਂ ਨਾ ਮੰਨੋ ਇਹ ਸੱਚਾਈ ਏ, ਓ ਮੰਨੋ ਜਾਂ ਨਾ।
ਉਹ ਸੱਚੀ ਸੁੱਚੀ ਆਵਾਜ਼ ਸੂਰਜ ਝੰਡੇ ਸਾਹਿਬ। ਲਿਖਿਆ ਔਰ ਲਿਖਿਆ ਕਿ ਉਹ ਮੇਰਾ ਪੰਜਾਬ ਹੈ, ਕਿਹੜਾ ਗੁਰੂਆਂ ਪੀਰਾਂ ਦਾ ਸੀ ਜਿਹੜਾ ਇੱਥੇ ਲਾਹ ਨਾੜਾਂ ਵਿੱਚ ਟੀਕੇ ਜ਼ਿੰਦਗੀਆਂ ਲਾਸ਼ਾਂ ਬਣ ਗਈਆਂ। ਹੁਣ ਪੈਣ ਘਰਾਂ ਵਿੱਚ ਵੈਣ ਤੇ ਮਾਵਾਂ ਜਿਉਂਦੀਆਂ ਮਰ ਗਈਆਂ। ਹੁਣ ਪੈਣ ਘਰਾਂ ਵਿੱਚ ਵੈਣ ਤੇ ਮਾਵਾਂ ਜਿਉਂਦੀਆਂ ਮਰ ਗਈਆਂ। ਕਿ ਟੀਕਾ ਲਾਉਂਦਿਆਂ ਵਿੱਚ ਨਾੜ ਦੇ।
ਸ਼ਰੇਆਮ ਵੇਚਦੇ ਕੋਕੀਨ ਮਿੱਤਰੋ, ਸ਼ਰੇਆਮ ਵੇਚਦੇ ਕੋਕੀਨ ਮਿੱਤਰੋ, ਸ਼ਰੇਆਮ ਵੇਚਦੇ ਕੋਕੀਨ ਮਿੱਤਰੋ, ਸ਼ਰੇਆਮ ਵੇਚਦੇ ਕੋਕੀਨ ਮਿੱਤਰੋ। ਕਿੰਨਾ ਪੈਸਾ ਇਹਨਾਂ ਇਕੱਠਾ ਪਹਿਲਾਂ ਕਰਿਆ, ਕਿੰਨਾ ਪੈਸਾ ਇਕੱਠਾ ਇਹਨਾਂ ਕਰਿਆ ਤੇ ਫੇਰ ਵੀ ਕਿਉਂ ਨਹੀਂ ਟਿਕਦਾ? ਸ਼ਰੇਆਮ ਵੇਚਦੇ ਕੋਕੀਨ ਮਿੱਤਰੋ, ਸ਼ਰੇਆਮ ਵੇਚਦੇ ਕੋਕੀਨ ਮਿੱਤਰੋ, ਸ਼ਰੇਆਮ ਵੇਚਦੇ ਕੋਕੀਨ ਮਿੱਤਰੋ, ਸ਼ਰੇਆਮ ਵੇਚਦੇ ਕੋਕੀਨ ਮਿੱਤਰੋ। ਕਿੰਨਾ ਪੈਸਾ ਇਹਨਾਂ ਇਕੱਠਾ ਪਹਿਲਾਂ ਕਰਿਆ, ਕਿੰਨਾ ਪੈਸਾ ਇਕੱਠਾ ਇਹਨਾਂ ਕਰਿਆ ਤੇ ਫੇਰ ਵੀ ਕਿਉਂ ਨਹੀਂ ਟਿਕਦਾ? ਫੜੀ ਜਾਂਦੇ ਹੋ, ਜਿਹੜੇ ਵੇਚਦੇ ਹੋ ਬਰੀ ਕਰੀ ਜਾਂਦੇ ਹੋ। ਪੀਰ ਵਾਲਿਆਂ ਨੂੰ ਕਾਹਤੋਂ ਫੜੀ ਜਾਂਦੇ ਹੋ, ਜਿਹੜੇ ਵੇਚਦੇ ਹੋ ਬਰੀ ਕਰੀ ਜਾਂਦੇ ਹੋ। ਕਿੰਨੇ ਜੇ ਬੋਲੇ ਤੇ ਮਾਰਦੇ, ਕਿੰਨੇ ਦੇ ਬੋਲੇ ਤੇ ਮਾਰਦੇ, ਵੀ ਇਹਨਾਂ ਨੂੰ ਕਿਉਂ ਨਹੀਂ ਦਿਸਦਾ? ਲੀਕਰ ਵਪਾਉਂਦੇ ਚਿੱਟਾ ਤਾਂ ਹੀ ਸ਼ਰੇਆਮ ਵਿਕਦਾ।
ਜਦੋਂ ਤੈਨੂੰ ਪੜ੍ਹਨ ਸਕੂਲੇ ਉਹਨਾਂ ਪਾਇਆ ਹੋਊ, ਆਪੇ ਸੋਚੀ ਉਹਨਾਂ ਕੀ ਕੀ ਸੁਪਨਾ ਸਜਾਇਆ ਹੋਊ। ਕਮਾਈ ਬੜੀ ਸੌਖੀ ਤੇਰੇ ਭਾਣੇ ਹੁੰਦੀ ਹੈ, ਕਮਾਈ ਬੜੀ ਸੌਖੀ, ਛਾਲੇ ਹੱਥਾਂ 'ਚ ਪਵਾਵੇਂਗਾ ਤਾਂ ਫੇਰ ਪਤਾ ਲੱਗੂ। ਆ ਬਾਪੂ ਦੀ ਕਮਾਈ ਜਾਵੇਂ ਐਸ਼ਾਂ 'ਚ ਉਡਾਈ, ਹੱਥੀਂ ਆਪਣੇ ਕਮਾਵੇਂਗਾ ਤਾਂ।
ਕੀ ਨਾਂ ਤੁਹਾਡਾ ਜੀ?
ਇਹ ਰਾਮ
ਪੀਰ ਬਾਬਾ ਨਾਨਕ ਸ਼ਾਹ ਜੀ, ਪਿੰਡ ਸ਼ੇਖ ਇਹ ਕੀ ਜਗ੍ਹਾ ਦਾ ਨਾਮ ਆ ਜਿੱਥੇ ਇਹ ਸਾਲਾਨਾ ਮੇਲਾ ਲੱਗ ਰਿਹਾ?
ਇਹ ਕ੍ਰਿਸ਼ਨ ਯਾਰਾਂ ਦੀ ਧਰਤੀ, ਢਾਡੀ ਕਵੀਸ਼ਰ ਦਿਲਬਾਗ ਦੇ ਗੀਤਾਂ ਦੇ
ਇਹਨੂੰ ਹੋ ਹੀ ਚੱਲੇ ਆ 30 ਕੁ ਸਾਲ।
ਹਾਂਜੀ।
ਹਾਰਾਂ ਦੀ ਧਰਤੀ, ਇਹ ਪੰਜਾਬ ਹੈ
30 ਕੁ ਸਾਲ।
ਇਹ ਜਗ੍ਹਾ ਦਾ ਨਾਮ ਕੀ ਆ?
ਸੋਢੀ ਕਲਾਕਾਰਾਂ ਦੀ ਧਰਤੀ, ਇਹ ਪੰਜਾਬ ਹੈ ਸੋਢੀ ਕਲਾਕਾਰਾਂ ਦੀ ਧਰਤੀ।
ਪੀਰ ਬਾਬਾ ਨਾਨਕ ਸ਼ਾਹ।
ਕਿੰਨੀ ਦੇਰ ਹੋ ਗਈ ਇੱਥੇ ਮੇਲਾ ਲੱਗਦੇ ਨੂੰ?
ਸੋ ਜਿਹਦੀ ਕਲਮ ਨੂੰ ਰਣਜੀਤ ਬਾਵਾ ਸਾਹਿਬ ਨੇ ਗਾਇਆ
ਇਹ ਪੁਰਾਤਨ ਹੀ ਆ,
ਹਾਂਜੀ,
ਹੋਇਆ ਔਰ ਉਹ ਆਵਾਜ਼ ਮੈਂ ਤੁਹਾਡੇ ਪੇਸ਼ ਕਰਨ ਜਾ ਰਿਹਾ
ਇਹ ਜੱਦੀ ਆ।
ਮਤਲਬ ਕਿੰਨਾ ਸਾਲ ਹੋ ਗਏ, ਮਤਲਬ ਅੰਦਾਜ਼ਾ?
ਆ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਇਹਨੂੰ ਹੋ ਗਏ 40-50 ਸਾਲ ਹੀ।
ਆਓ ਜੀ, ਸੂਰਜ ਝੰਡੇਰ ਸਰ।
ਅੱਛਾ ਜੀ। ਇਸ ਵਾਰ ਇਸ ਮੇਲੇ 'ਚ ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ?
ਇਹ ਚਾਰ ਆ, ਪਹਿਲਾਂ ਹੈਗੇ ਸੀ ਬੁੱਧਪਾਲ ਸਿੰਘ ਸੋਤਾ ਤੇ ਸੂਰਜ ਝੰਡੇਰ, ਚਰਨ ਸਿੰਘ ਖੇੜੀ।
ਅੱਛਾ ਜੀ। ਜਿੱਦਾਂ ਕਿ ਅੱਛਾ ਜੀ, ਤੇ ਸਰ ਇਹ ਮੇਲਾ ਕਿੰਨੇ ਦਿਨ ਲੱਗਦਾ ਵਾ?
ਹਾਂਜੀ,
ਮੇਲਾ ਕਿੰਨੇ ਦਿਨ ਚੱਲਦਾ ਇਹਦਾ?
ਮੇਲਾ 2 ਦਿਨ ਚੱਲਦਾ।
ਅੱਜ ਮੇਲੇ ਦਾ ਅਖੀਰਲਾ ਦਿਨ ਆ।
ਹਾਂਜੀ।
ਤੇ ਜਿੱਦਾਂ ਕਿ ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਆ ਉਹ ਨਸ਼ਿਆਂ ਵਿੱਚ ਵੜੀ ਪਈ ਆ, ਇਸ ਸੰਬੰਧ ਵਿੱਚ ਤੁਸੀਂ ਕੀ ਆਪਣਾ ਸੰਦੇਸ਼? ਹਾਂਜੀ ਸਰ, ਕੀ ਉਹਨਾਂ ਨੂੰ ਆਪਣਾ ਕੀ ਸੰਦੇਸ਼
ਉਹਨਾਂ ਨੂੰ ਇਹੋ ਆ ਵੀ ਧਾਰਮਿਕ ਸਥਾਨਾਂ 'ਤੇ ਜਾਣਾ ਚਾਹੀਦਾ ਤੇ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ।
ਤੁਹਾਡਾ?
ਬੁੱਧਪਾਲ ਸਿੰਘ ਸੋਤਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਮੇਲੇ 'ਚ ਸੇਵਾ ਕਰਦੇ ਨੂੰ?
ਮੈਨੂੰ ਇਹ ਜੀ ਇੱਥੋਂ 94 ਦਾ ਹੋ ਗਿਆ ਜੀ।
94 ਤੋਂ। ਇਸ ਸਥਾਨ ਦਾ ਨਾਮ ਕੀ ਆ ਜਿੱਥੇ ਇਹ ਮੇਲਾ ਲੱਗਦਾ?
ਇਸ ਸਥਾਨ ਦਾ ਨਾਮ ਹੈਗਾ ਜੀ ਬਾਬਾ ਨਾਨਕ ਸ਼ਾਹ ਪੀਰ, ਪਿੰਡ ਸ਼ੇਖਾਂ ਵਾਲਾ, ਸੰਗੋਜਲਾ।
ਹਾਂਜੀ। ਹਾਂਜੀ, ਠੀਕ ਹੈ। ਕਿੰਨਵਾਂ ਮੇਲਾ ਵਾ ਇੱਥੇ ਅੱਜ?
ਇਹ ਮੇਲਾ ਜੀ 30-35 ਸਾਲ ਹੋ ਗਏ ਤੇ 30-35ਵਾਂ ਮੇਲਾ ਜੀ।
ਇੱਥੇ ਮੇਲੇ ਵਿੱਚ ਕਲਾਕਾਰ ਜਿਹੜੇ ਪਹੁੰਚੇ ਆ, ਕੀ ਕੀ ਨਾਮ ਆ?
ਕਲਾਕਾਰ ਜੋ ਇੰਡੀਆ ਪੰਜਾਬ ਦੇ ਕਲਾਕਾਰ ਮਸ਼ਹੂਰ ਹੈ, ਉਹ ਪਹੁੰਚ ਚੁੱਕੇ ਇੱਥੇ।
ਅੱਛਾ ਜੀ।
ਹਰਪਾਲ ਠੱਠੇ ਵਾਲਾ, ਕੁਲਦੀਪ ਮਾਣਕ, ਦੇਵਪਾਲੀ ਦੇਤ ਵਾਲੀਆ, ਸੱਚਾ ਰੰਗੀਲਾ।
ਮੇਲੇ ਵਿੱਚ ਜਿਹੜਾ ਦੂਰੋਂ ਦੂਰੋਂ ਸੰਗਤਾਂ ਵੀ ਇੱਥੇ ਮੱਥਾ ਟੇਕਣ ਆਈਆਂ ਹੋਣੀਆਂ, ਨਤਮਸਤਕ ਆਈਆਂ।
ਆਤਮਾ ਬੁੱਢੇ ਵਾਲੀਆ। ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਹਰ ਸਾਲ ਦੀ ਤਰ੍ਹਾਂ ਧੂਮ ਧਾਮ ਨਾਲ ਚੱਲ ਕੇ ਆਇਆ ਕਰੋ, ਇਹ ਮੇਲੇ ਦਾ ਰੌਣਕਾਂ ਨੂੰ ਵਧਾਇਆ ਕਰੋ।
ਇੱਕ ਤੁਸੀਂ ਅੱਜ ਦੀ ਜਿਹੜੀ ਯੁਵਾ ਪੀੜ੍ਹੀ ਆ ਉਹ ਨਸ਼ਿਆਂ ਵਿੱਚ ਬਹੁਤ ਜ਼ਿਆਦਾ ਵੜੀ ਪਈ ਆ, ਉਹਨਾਂ ਨੂੰ ਆਪਣਾ ਕੋਈ ਸੰਦੇਸ਼, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਅਸੀਂ ਤਾਂ ਇਹੋ ਹੀ ਕਰਦੇ ਆ, ਹੱਥ ਜੋੜ ਕੇ ਬੇਨਤੀ, ਇੱਥੇ ਜਗ੍ਹਾ ਤੇ ਪਹੁੰਚੋ ਤੇ ਕੋਈ ਵੀ ਵੀਰ ਸ਼ਰਾਬ ਪੀ ਕੇ ਨਾ ਆਵੇ, ਪਹਿਲੋਂ ਦੱਸ ਦਈਦਾ, ਕੋਈ ਨਸ਼ਾ ਖਾ ਕੇ ਨਾ ਆਵੇ, ਜਗ੍ਹਾ ਬਹੁਤ ਸ਼ਕਤ ਹੈ।
ਇੱਕ ਭਾਈ ਤੁਹਾਨੂੰ ਆ ਬਾਬਾ ਪੀਰਾਂ ਦੀ ਜਗ੍ਹਾ ਦਾ ਇਤਿਹਾਸ ਪਤਾ ਆ?
ਹਾਂਜੀ।
ਇਸ ਜਗ੍ਹਾ ਦਾ ਇਤਿਹਾਸ ਪਤਾ?
ਇਤਿਹਾਸ ਇਹ ਮੁਸਲਮਾਨੀ ਲਾਈਨ ਦੇ ਵਿੱਚੋਂ ਆ ਜੀ। ਇਹ ਸਾਈਂ ਤਾਂ ਚਲੋ ਸਾਡੇ ਵੱਡਿਆਂ ਨੂੰ ਪਤਾ, ਉਹ ਸਾਨੂੰ ਨਹੀਂ ਪਤਾ, ਅਸੀਂ ਤਾਂ ਬੱਚੇ ਆ। ਤੇ ਜਾਣੀ 30-35 ਸਾਲ ਤੋਂ ਅਸੀਂ ਇਹਨੂੰ ਦੇਖ ਰਹੇ ਹਾਂ ਤੇ ਮੇਰੀ 46 ਸਾਲ ਦੀ ਉਮਰ ਹੋ ਗਈ, ਤੇ ਉੱਤੋਂ ਜਿਹੜੇ ਪਹਿਲੇ ਬਜ਼ੁਰਗ ਉਹਨਾਂ ਨੂੰ ਪਤਾ ਹੋ ਸਕਦਾ।
ਇਸ ਤਰ੍ਹਾਂ ਇੱਕ ਜਗ੍ਹਾ ਦੀ ਗੱਦੀ ਕਿਹਨਾਂ ਕੋਲ ਆ?
ਇਹ ਗੱਦੀ ਆ ਬਾਬਾ ਕਾਲਾ ਜੀ ਗੁਰਮੁਖ ਸਿੰਘ, ਇਹ ਪਿੰਡ ਸਿੱਖਾਂ ਵਾਲੇ ਦੇ ਰਹਿਣ ਵਾਲੇ, ਜੱਦੀ ਪੁਸ਼ਤੀ। ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਸੀਗੇ, ਉਹ ਰੱਬ ਨੂੰ ਪਿਆਰੇ ਹੋ ਗਿਆ, ਹੁਣ ਇਹ ਹੈ।
ਠੀਕ ਹੈ।